ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਹੁਤ ਵਧੀਆ ਭਾਈ ਇਲੈਕਸ਼ਨ ਚੱਲਦੀ ਪਈ ਆ, ਬੜੀ ਸ਼ਾਂਤੀਪੂਰਵਕ ਚੱਲਦੀ ਪਈ ਆ ਜੀ। ਬਾਕੀ ਅਸੀਂ ਆਪਣੀ ਪਾਰਟੀ ਨੂੰ ਜਿੱਤ ਕੇ ਵਿਖਾਵਾਂਗੇ। ਅਸੀਂ ਇਹੋ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਮੋਦੀ ਸਰਕਾਰ ਆ, ਸਾਡੇ ਪੰਜਾਬ 'ਚ ਵੀ ਆਏ, ਕਿਉਂ ਤੁਸੀਂ ਜਾਣਦੇ ਭਾਈ ਕਿ ਸਾਡੇ ਪੰਜਾਬ ਦਾ ਇੰਨਾ ਮਾੜਾ ਹਾਲ ਹੈ, ਗੈਂਗਸਟਰਾਂ ਦਾ ਵੱਧ ਗਿਆ ਵਾ, ਗੁੰਡਾਗਰਦੀ ਵੱਧਦੀ ਆ, ਦਿਨੋਂ ਕਿਤੇ ਨਾ ਕਿਤੇ ਗੋਲੀ ਚੱਲ ਜਾਂਦੀ ਆ, ਨਸ਼ਾ ਕਈ ਗੁਣਾ ਹੋ ਗਿਆ। ਇਹ ਸਰਕਾਰਾਂ ਸਾਰੀ ਸੁੱਤੀਆਂ ਪਈਆਂ ਸਾਰੀਆਂ। ਜਿਹੜੀ ਹੁਣ ਸਾਡੀ ਮੌਜੂਦਾ ਸਰਕਾਰ ਆਪਦੀ ਵੀ, ਇਹਨਾਂ ਵੇਖੋ ਕੀ ਡਿਵੈਲਪਮੈਂਟ ਕੀਤੀ ਆ, ਵਾਅਦੇ ਕੀਤੇ ਆ, ਪਰ ਕਿਸੇ ਨੇ ਨਿਭਾਇਆ ਨਹੀਂ। ਹਰਿਆਣਾ ਸਾਡੀ ਸਰਕਾਰ ਆ, ਯੂਪੀ ਆ, ਕਿੱਡਾ ਵਧੀਆ ਚੱਲਦਾ ਪਿਆ। ਅਸੀਂ ਚਾਹੁੰਦੇ ਕਿ ਭਾਜਪਾ ਦੀ ਸਰਕਾਰ ਹੀ ਪੰਜਾਬ 'ਚ ਆਵੇ ਤੇ ਪੰਜਾਬ ਜਿਹੜਾ ਸਾਡੇ ਪੰਜਾਬ ਨੂੰ ਸਵਾਰੇ। ਬਾਕੀ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਦਾ ਪਿਆ ਵਾ, ਅਸੀਂ ਜਿੱਤ ਕੇ ਵਿਖਾਵਾਂਗੇ ਆਪਣੀ ਇਹ ਸੀਟਾਂ ਜਿਹੜੀਆਂ।
ਹੁਣ ਤੱਕ ਆਪਣੇ ਕਿੰਨੇ ਪਰਸੈਂਟ ਦੀ ਵੋਟ ਪੋਲ ਹੋ ਗਈ ਹੈ?
ਅਜੇ ਵੋਟ ਜੀ ਮੈਂ 15-20% ਹੋਈ ਹੈ ਜੇ, ਲੋਕੀ ਅਜੇ ਸਵੇਰ ਸਵੇਰੇ ਆ, ਚੱਲਦਾ ਪਿਆ ਵਾ।
ਜਿਹੜੀ ਸੱਤਾਧਾਰੀ ਪਾਰਟੀ ਆ, ਉਸ ਦਾ ਕੋਈ ਦਬਾਅ ਜਾਂ ਉਸ ਦਾ ਕੋਈ ਤੁਹਾਨੂੰ ਲੱਗਦਾ ਧੱਕੇ?
ਵੇਖੋ ਜੀ, ਉਹ ਤੇ ਦਬਾਅ ਤੇ ਹੁੰਦਾ ਹੀ ਭਾਜੀ, ਇਹ ਤੁਸੀਂ ਕਿਹੜੇ ਨਿਆਣੇ ਜੋ, ਦਬਾਅ ਤੇ ਬਹੁਤ ਜ਼ਿਆਦਾ ਵਾ। ਵੇਖੋ ਸਾਡੇ ਕੋਈ ਰੋਣ ਨਹੀਂ, ਡਰਦੇ ਲੋਕੀ ਵੋਟਾਂ ਪਾਣ ਨਹੀਂ ਆ ਰਹੇ ਜੀ।
ਡਰਦੇ ਨਹੀਂ ਆ ਰਹੇ?
ਡਰਦੇ ਨਹੀਂ ਵੋਟਾਂ ਪਾਉਣ ਆਉਂਦੇ। ਮੈਂ ਤਾਂ ਕਿ ਬਹੁਤ ਘੱਟ ਵੋਟ ਪੋਲਿੰਗ ਹੋਏਗੀ ਜੀ ਇੱਥੇ, ਬਹੁਤ ਘੱਟ।
ਤੁਹਾਡਾ ਵਰਕਰ ਵੀ ਡਰਿਆ ਪਿਆ?
ਵੇਖੋ, ਸਹਿਮ ਦਾ ਮਾਹੌਲ ਤੇ ਹੁੰਦਾ ਹੈ, ਮੌਜੂਦਾ ਸਰਕਾਰ ਕੁਝ ਵੀ ਕਰ ਸਕਦੀ ਆ, ਹਰ ਪਾਵਰ ਉਹਨਾਂ ਹੱਥ ਤੇ, ਹਰ ਅਫਸਰ ਉਹਨਾਂ ਦਾ ਹੁੰਦਾ ਜੀ।
ਫਿਰ ਤੁਸੀਂ ਜਿੱਤ ਦਾ ਦਾਅਵਾ ਕਿੱਦਾਂ ਕਰਦੇ?
ਜਿੱਦਾਂ ਸਾਡਾ ਵੇਖੋ, ਜਿੱਦਾਂ ਸਾਡੇ ਕ੍ਰਿਸਚਨ ਭਰਾ ਆ ਸਾਡੇ ਨੀ, ਇਹਨਾਂ ਸਰੇਆਮ ਸਾਡੀ ਰਾਏ ਚੱਕ ਆ ਪਿੰਡ ਐਸ ਖਲੋਤੇ ਆਪਾਂ, ਮੰਮਣ ਆ, ਸਮਸਿਆ, ਬਸੰਤਕੋਟ, ਸਾਰਾ ਕ੍ਰਿਸਚਨ ਭਰਾ ਵੀ ਸਾਡਾ ਬਹੁਤ ਹੈ, ਜੱਟ ਭਰਾ ਸਾਰੇ ਸਾਰੇ ਕਹਿਣ ਡੇ ਕਿ ਅਸੀਂ ਬਦਲਾਅ ਚਾਹੁੰਦੇ ਆ, ਤੇ ਬਦਲਾਅ ਆਉਣਾ ਵੀ ਚਾਹੀਦਾ ਭਾਜੀ। ਮੈਂ ਨਾ ਮੇਰੇ ਕਰਕੇ ਨਾ ਇਹ ਉੱਪਰ ਦੇਖਣਾ ਚਾਹੀਦਾ ਕਿ ਸਾਡੇ ਨੌਜਵਾਨ ਪੀੜ੍ਹੀ ਦਾ ਕੀ ਹਾਲ ਹੋ ਰਿਹਾ।
ਇੰਨੇ ਕਾਗਜ਼ ਕੱਟੇ ਗਏ, ਤਕਰੀਬਨ ਤਿੰਨ ਹੀ ਜਗ੍ਹਾ ਤੇ ਇਲੈਕਸ਼ਨ ਹੋਣ ਰਹੀ ਹੈ, ਇਹਨੂੰ ਕਿੱਦਾਂ ਵੇਖਦੇ ਹੋ?
ਵੇਖੋ, ਇਹਨਾਂ ਨੇ ਕਾਗਜ਼ ਤੇ ਆਪ ਕਟਾਏ ਆ। ਜੇ ਇੰਨੇ ਜੋਗੇ ਹੁੰਦੇ ਤਾਂ ਕਾਗਜ਼ ਨਾ ਕਟਾਉਂਦੇ। ਪਤਾ ਲੱਗ ਜਾਂਦਾ ਕਿਹੜਾ ਮੈਦਾਨ 'ਚ ਕਿਹੜਾ ਚਿੱਦਾ ਪਿਆ ਵਾ, ਕਿੰਨੇ ਕੁ ਆਪਣੀ ਹੈਸੀਅਤ ਕਿੰਨੀ ਮੁਤਾਬਕ ਆਪਾਂ ਲੋਕ ਕਰ, ਕਿੰਨੇ ਕੁ ਆਪਾਂ ਕੰਮ ਕੀਤੇ ਆ। ਇਹਦੇ ਕੰਮਾਂ ਦੇ ਮੁਤਾਬਕ ਇਹਨਾਂ ਨੇ ਕੁਝ ਵੀ ਨਹੀਂ ਕੀਤਾ, ਤਾਂ ਇਹਨਾਂ ਕਾਗਜ਼ ਕਟਾਏ। ਬਾਕੀ ਤੁਹਾਨੂੰ ਪਤਾ ਲੱਗ ਹੀ ਜਾਣਾ ਭਾਈ, ਜਿਹੜੀਆਂ ਸਾਡੀ ਸੀਟਾਂ ਪੰਜ ਹੈਗੀਆਂ ਇੱਥੇ।
ਠੀਕ।
ਮੁੱਖ ਮੁਕਾਬਲਾ ਜਿਹੜਾ ਕਿਹੜੀ ਪਾਰਟੀ ਨਾਲ ਮੰਨਦੇ ਹੋ?
ਵੇਖੋ, ਮੌਜੂਦਾ ਸਰਕਾਰ ਦਾ ਭਾਈ ਅਸਰ ਹੁੰਦਾ, ਦਬਾਅ ਹੁੰਦਾ ਬੜਾ, ਹਰ ਅਫਸਰ ਲਾਈਨ ਉਹਨਾਂ ਦੇ ਆਖਣ ਮੰਨਦੀ ਆ, ਪਰ ਫਿਰ ਵੀ ਅਸੀਂ ਜਿੱਤ ਕੇ ਵਿਖਾਵਾਂਗੇ। ਇਹ ਮੋਦੀ ਸਰਕਾਰ ਸਾਡੀ ਸ੍ਰੀ ਨਰਿੰਦਰ ਮੋਦੀ ਜੀ, ਉਹਦੇ ਝੋਲੀ ਪਾਵਾਂਗੇ ਜਿੱਤ ਕੇ ਜੀ ਆਪਾਂ। ਬਾਕੀ ਸਾਡੇ ਵੇਖੋ ਭਾਜਪਾ ਸਰਕਾਰ ਆਉਣੀ ਆਉਣੀ ਆ, ਇਹ ਤੇ ਹਰ ਇੱਕ ਨੂੰ ਪਤਾ ਵਾ, ਕਿਉਂ ਜੋ ਬਾਹਰ ਇੱਥੇ ਸਾਡੇ ਪੰਜਾਬ ਦਾ ਹਾਲ ਮਾੜਾ ਵਾ ਬਹੁਤ ਜ਼ਿਆਦਾ ਜੀ।
ਇਸ ਜ਼ੋਨ ਦੇ ਵਿੱਚ ਕਿੰਨੇ ਪਿੰਡ ਜਿਹੜੇ ਪੈਂਦੇ?
ਇਹ ਜ਼ੋਨ 'ਚ ਪੰਜ ਪਿੰਡ ਆ ਜੀ।
ਤੇ ਸਾਰੇ ਪਿੰਡਾਂ 'ਚ ਵੱਖ-ਵੱਖ ਹੋ ਰਹੀ ਹੈ ਇਲੈਕਸ਼ਨ?
ਹਰ ਇੱਕ ਪਿੰਡ 'ਚ ਵੱਖ-ਵੱਖ ਵੋਟਾਂ ਹੋ ਰਹੀਆਂ ਜੀ।
ਠੀਕ।